ਅਰਸ਼, ਤੁਹਾਨੂੰ ਕੀ ਲੱਗਦਾ ਹੈ ਵੀ ਕੁੜੀਆਂ ਸੇਫ ਨੇ ਆਪਣੇ?
ਨਹੀਂ, ਜਦੋਂ ਮੈਂ ਮੋਮਿਤਾ ਵਾਲਾ ਸੀਨ ਦੇਖਿਆ, ਉਦੋਂ ਤੋਂ ਮੈਨੂੰ ਇਹ ਚੀਜ਼ ਫੀਲ ਹੋਣ ਲੱਗ ਗਈ ਵੀ ਕਿ ਮੇਬੀ ਇੰਡੀਆ ਦੇ ਵਿੱਚ ਜਿਹੜੀਆਂ ਸਾਡੀਆਂ ਲੜਕੀਆਂ ਨੇ ਜਾਂ ਸਾਡੀਆਂ ਭੈਣਾਂ ਨੇ, ਉਹ ਸੇਫ ਨਹੀਂ ਆ। ਇਹ ਚੀਜ਼ ਦੇਖ ਕੇ, ਇੱਕ ਦਰਦਨਾਕ ਚੀਜ਼ ਦੇਖੀ ਆ। ਤੇ ਮੇਬੀ ਅੱਜ ਕੱਲ ਸਾਰੇ ਪ੍ਰੋਟੈਸਟ ਵੀ ਕਰ ਰਹੇ ਆ, ਨੋ ਡਾਊਟ, ਬਟ ਕਿਆ ਉਹਦੇ ਕੋਈ ਰੂਲ ਐਂਡ ਰੈਗੂਲੇਸ਼ਨ ਨਹੀਂ ਹੈਗੇ?
ਤੁਹਾਨੂੰ ਮੈਂ ਇੱਕ ਗੱਲ ਦੱਸਦੀ ਹਾਂ, ਮੈਂ ਹੁਣੀ ਨਾ ਥੋੜੀ ਦੇਰ ਪਹਿਲਾਂ ਇੱਕ ਪਿਕਚਰ ਦੇਖੀ ਹੈ।
ਹਾਂਜੀ।
ਸਾਡੇ ਕਿਸੇ ਪੰਜਾਬ ਦੇ ਨਿਊਜ਼ ਚੈਨਲ ਵਾਲਿਆਂ ਨੇ ਉਹ ਸ਼ੇਅਰ ਕੀਤੀ ਹੈ।
ਠੀਕ ਹੈ ਜੀ।
ਇੱਕ ਕਾਈਂਡ ਆਫ ਐਦਾਂ ਦੀ ਪਿਕਚਰ ਹੈ ਵੀ ਕੁੜੀ ਨੇ ਗਨ ਚੱਕੀ ਹੋਈ ਹੈ, ਉਹ ਕਹਿੰਦੀ ਹੈ, ਉਹਦੇ ਵਿੱਚ ਮੈਸੇਜ ਦਿੱਤਾ ਹੋਇਆ ਵੀ ਕੁੜੀ ਨੂੰ ਆਪ ਸੈਲਫ ਡਿਫੈਂਸ ਲਈ ਅੱਗੇ ਉਤਰਨਾ ਪੈਣਾ। ਇੱਥੇ ਮੋਰਚੇ ਕਰਕੇ ਜਾਂ ਕੈਂਡਲ ਮਾਰਚ ਕਰਕੇ ਕੁੜੀਆਂ ਨਹੀਂ ਬਚਣੀਆਂ।
ਬਿਲਕੁਲ ਸਹੀ।
ਠੀਕ ਹੈ, ਸੋ ਇਹ ਬਹੁਤ ਵੱਡਾ ਇੱਕ ਮੈਸੇਜ ਦਿੱਤਾ ਸੀ ਉਹ ਇੱਕ ਪਿਕਚਰ ਦੇ ਥਰੂ। ਉਹ ਕੁੜੀ ਦੀ ਫੇਸ ਨਹੀਂ ਸੀਗਾ, ਪਰ ਉਹਦੇ ਵਿੱਚ ਇਹ ਸੀਗਾ ਵੀ ਐਦਾਂ ਆਪਾਂ ਕੈਂਡਲ ਮਾਰਚ ਕਰਾਂਗੇ ਜਾਂ ਫਿਰ ਅਸੀਂ ਪ੍ਰੋਟੈਸਟ ਕਰਾਂਗੇ। ਦੇਖੋ, ਇਹ ਚਲੋ ਤੁਸੀਂ ਕਰ ਰਹੇ ਹੋ, ਦੁੱਖ ਹੈਗਾ, ਪਰ ਇਹ ਚੀਜ਼ ਹੋਈ ਕਿਉਂ, ਇਹਦਾ ਜਿਹੜਾ ਰੀਜ਼ਨ ਸੀ ਬਹੁਤ ਵੱਡਾ, ਫੈਮਿਲੀ ਜੋ ਫੇਸ ਕਰ ਰਹੀ ਹੈ।
ਬਿਲਕੁਲ।
ਫੈਮਿਲੀ ਤੋਂ ਪਹਿਲਾਂ ਉਸ ਕੁੜੀ ਨੇ,
ਬਿਲਕੁਲ ਜੀ।
ਪੇਸ਼ੇ ਵਜੋਂ ਉਹ ਇੱਕ ਡਾਕਟਰ ਸੀ। ਤੁਸੀਂ ਦੇਖੋ ਨਾ ਤਾਂ ਉੱਥੇ ਇਹ ਕਿਹਾ ਗਿਆ ਸੀ ਵੀ ਉਹਦੇ ਕੱਪੜੇ ਛੋਟੇ ਸੀ, ਕੰਮ ਤੇ, ਵਰਕ ਤੇ ਸੀ, ਕੰਮ ਤੇ ਸੀ ਉਹ।
ਬਿਲਕੁਲ ਜੀ। ਵਰਕ ਤੇ ਸੀ।
ਹਾਂਜੀ।
ਤੇ ਇਹ ਜਦੋਂ ਚੀਜ਼ ਹੋਈ, ਉਸ ਟਾਈਮ ਕੀ ਹਸਪੀਟਲ ਦੇ ਵਿੱਚ ਕੋਈ ਹੈ ਨਹੀਂ ਸੀ?
ਦੇਖੋ, ਇੰਨੀ ਕੁ ਵੱਡੀ ਗੱਲ, ਇਹ ਚੀਜ਼ ਦੇ ਕੈਮਰੇ ਨਹੀਂ ਸਾਹਮਣੇ ਆਏ।
ਬਿਲਕੁਲ।
ਇਹ ਚੀਜ਼ ਹੋਣ ਤੋਂ ਬਾਅਦ ਕੋਈ ਗਵਾਹ ਨਹੀਂ ਸੀਗਾ।
ਬਿਲਕੁਲ ਜੀ।
ਤੇ ਕਿਸੇ ਨੇ ਕੁਝ ਸੁਣਿਆ ਹੀ ਨਹੀਂ।
ਬਿਲਕੁਲ, ਕਿਉਂਕਿ ਗੈਂਗ ਰੇਪ ਕੀਤਾ ਗਿਆ, ਬਹੁਤ ਦਰਦਨਾਕ ਚੀਜ਼ ਹੈ ਕਿਸੇ ਨਾਲ ਜਦੋਂ ਆਪਾਂ ਗੈਂਗ ਰੇਪ ਹੋ ਰਿਹਾ। ਸੋ ਉਸ ਟਾਈਮ ਕੀ ਉੱਥੇ ਕੋਈ ਹੈ ਹੀ ਨਹੀਂ, ਕੋਈ ਪੇਸ਼ੈਂਟ, ਡਾਕਟਰ, ਵਰਕਰਸ, ਕੈਮਰੇਜ਼, ਕਿਤੇ ਕੁਝ ਨਹੀਂ ਆਇਆ। ਇਹਦਾ ਕਾਰਨ ਕੀ, ਮਤਲਬ ਕਿਉਂ ਇਹ ਚੀਜ਼, ਲੋਕੀ ਜਿਹੜੇ ਸੌਂ ਗਏ ਸੀ ਉਸ ਟਾਈਮ, ਸੁੱਤੇ ਪਏ ਸੀ ਉਹ?
ਇਹ ਚੀਜ਼ ਨਾ ਕਿਸੇ ਚੀਜ਼ ਦੀ ਖੁੰਦਕ ਕੱਢੀ ਗਈ ਹੈ, ਮੇਬੀ ਸਾਨੂੰ ਪਤਾ ਚੱਲੂਗਾ ਆਉਣ ਵਾਲੇ ਟਾਈਮ ਦੇ ਵਿੱਚ। ਕੁਛ ਚੀਜ਼ਾਂ ਦੀ ਮੇਬੀ ਨੌਲੇਜ ਸਾਨੂੰ ਵੀ ਨਾ ਹੋਵੇ। ਅਸੀਂ ਕੈਨੇਡਾ ਦੇ ਵਿੱਚ ਹੈਗੇ ਆ, ਪਰ ਅਸੀਂ ਟਰਾਈ ਕਰ ਰਹੇ ਹਾਂ ਵੀ ਇਸ ਬਾਰੇ ਗੱਲ ਕੀਤੀ ਜਾਵੇ, ਕਿਉਂਕਿ ਕੁੜੀਆਂ ਕਦੀ ਵੀ ਸੇਫ ਨਾ ਸੀਗੀਆਂ ਤੇ ਨਾ ਹੀ ਮੈਨੂੰ ਲੱਗਦਾ ਅੱਗੇ ਹੋਣੀਆਂ, ਜੇ ਇਹ ਲਾਅ ਐਂਡ ਆਰਡਰ ਕੋਈ ਨਾ ਬਣਿਆ ਇਹਦੇ ਖਿਲਾਫ ਸਖਤ। ਤੇ ਮੈਂ ਤੁਹਾਨੂੰ ਦੱਸਦੀ ਹਾਂ, ਕਈ ਕੰਟਰੀਆਂ ਦੇ ਵਿੱਚ,
ਹਾਂਜੀ।
ਕਈ ਕੰਟਰੀਆਂ ਵਿੱਚ ਰੇਪ ਇੱਕ ਇਹੋ ਜਿਹਾ ਜੁਰਮ ਹੈ ਵੀ ਉਹਦੀ ਜਿਹੜੀ ਸਜ਼ਾ ਹੈ ਨਾ, ਉਹਦੀ ਸਜ਼ਾ ਸੁਣ ਕੇ ਵੀ ਮੁੰਡੇ ਘਬਰਾਉਂਦੇ ਨੇ।
ਮੇਬੀ ਅਰਬ ਕੰਟਰੀਆਂ ਦੇ ਵਿੱਚ ਬਣਿਆ ਹੋਇਆ।
ਦੁਬਈ ਦੇ ਵਿੱਚ ਮੈਨੂੰ, I think Dubai ਜਾਂ ਅਰਬ ਕੰਟਰੀਜ਼ ਵਿੱਚ ਤੁਸੀਂ ਕਹਿ ਸਕਦੇ ਹੋ, ਹਨਾ?
ਹਾਂਜੀ। ਤੇ ਇਹ ਹੁਣ ਹੀ ਕਿਉਂ, ਜਦੋਂ ਆਪਾਂ ਹੁਣ ਦੇਖਦੇ ਹਾਂ, ਹੁਣ ਪ੍ਰੋਟੈਸਟ ਹੋ ਰਹੇ ਨੇ, ਲੋਕੀ ਬਹੁਤ ਕੁਝ ਕਰ ਰਹੇ ਨੇ, ਉਹ ਬਾਅਦ ਦੇ ਵਿੱਚ ਹੀ ਕਿਉਂ ਕੀਤਾ ਜਾਂਦਾ? ਇਹ ਤੋਂ ਪਹਿਲੇ ਕਿੰਨੇ ਰੇਪ ਕੇਸ ਹੋ ਚੁੱਕੇ, ਉਦੋਂ ਕੋਈ ਰੂਲ ਐਂਡ ਰੈਗੂਲੇਸ਼ਨ ਕਿਉਂ ਨਹੀਂ ਆਉਂਦੀ? ਜਾਂ ਕੋਈ ਸਾਡੇ ਜਿੰਨੇ ਵੀ ਪੁਲਿਸ ਨੂੰ ਲੈ ਸਕਦੇ ਹਾਂ ਆਪਾਂ, ਗਵਰਨਮੈਂਟ ਨੂੰ ਲੈ ਸਕਦੇ ਹਾਂ, ਉਦੋਂ ਉਹਨਾਂ ਜਿਹੜੇ ਬੰਦਿਆਂ ਨੇ ਰੇਪ ਕੇਸ ਕੀਤਾ, ਜਿਨ੍ਹਾਂ ਤੇ ਰੇਪ ਕੇਸ ਹੋਇਆ, ਉਹ ਵਿਕਟਮ ਫੜੇ ਗਏ, ਉਹਨਾਂ ਤੇ ਕੋਈ ਸਟ੍ਰਿਕਟ ਐਕਸ਼ਨ ਕਿਉਂ ਨਹੀਂ ਲਿਆ
ਇਹ ਪਹਿਲਾ ਰੇਪ ਕੇਸ ਨਹੀਂ ਹੈਗਾ।
ਬਿਲਕੁਲ।
ਇਦਾਂ ਦੇ ਰੇਪ ਕੇਸ ਬਹੁਤ ਹੋਏ ਨੇ।
ਬਹੁਤ ਹੋਏ ਨੇ।
ਕੋਈ ਬੱਸ 'ਚ ਹੋਇਆ, ਕੋਈ ਬੱਚੀ ਨਾਲ ਹੋਇਆ।
ਬਿਲਕੁਲ, ਮੇਬੀ ਕੋਈ ਹਾਈਲਾਈਟ ਹੀ ਨਹੀਂ ਹੋਏ।
ਕੋਈ ਕਈ ਅੱਗੇ ਨਹੀਂ ਆਏ ਵੀ ਸਾਡੀ ਖਾਨਦਾਨ ਨੂੰ ਕੁਝ ਬੋਲਿਆ ਜਾਊਗਾ।
ਬੋਲਿਆ ਜਾਊਗਾ।
ਤੇ ਸਾਡੀ ਕੁੜੀ ਅੱਗੇ ਵਿਆਹੀ ਨਹੀਂ ਜਾਣੀ, ਕੁਝ ਵੀ। ਪਰ ਇੰਨੇ ਰੇਪ ਕੇਸ ਹੁੰਦੇ ਆ ਨਾ ਰੋਜ਼ ਦੇ ਇੰਡੀਆ ਦੇ ਵਿੱਚ, ਜਿਹਦਾ ਅਸੀਂ ਕਹਿ ਲਓ ਵੀ ਕਈ ਕਹਿੰਦੇ ਰਿਪੋਰਟਸ ਅੱਗੇ ਆ ਜਾਂਦੀਆਂ ਨੇ, ਕਈ ਕੁੜੀਆਂ ਏਦਾਂ ਮਾਰੀਆਂ ਜਾਂਦੀਆਂ ਨੇ ਤੇ ਕਈ ਵਿਚਾਰੀਆਂ ਚੁੱਪ ਚਪੀਤੇ ਸਹਿ ਹੀ ਜਾਂਦੀਆਂ ਨੇ।
ਬਿਲਕੁਲ ਜੀ। ਸਹਿ ਜਾਂਦੀਆਂ ਨੇ। ਤੇ ਕੁੜੀਆਂ ਇਹਦਾ ਜਗ੍ਹਾ ਕਰ ਵੀ ਕੀ ਸਕਦੇ ਨੇ? ਇਹ ਬਹੁਤ ਵੱਡਾ ਇੱਕ ਸਵਾਲ ਹੈ ਕਿ ਇਹ ਵਾਲਾ ਜੋ ਰੇਪ ਕੇਸ ਆਪਾਂ, ਬਾਕੀ ਆਪਾਂ ਚਲੋ ਰੇਪ ਕੇਸ ਹੋਏ ਸੀ, ਮੇਬੀ ਉਹ ਸੁੰਨਸਾਨ ਜਗ੍ਹਾ ਸੀ, ਬਟ ਹਸਪੀਟਲ ਦੇ ਵਿੱਚ ਔਨ ਡਿਊਟੀ ਰੇਪ ਹੋਇਆ, ਉਸ ਟਾਈਮ ਕਿੱਥੇ ਲੋਕ ਸੌਂ ਗਏ ਸੀ, ਕਿੱਥੇ ਸੀ, ਮਤਲਬ ਕਿਉਂ ਨਹੀਂ ਕੁਝ ਕਿਸੇ ਨੇ ਕੀਤਾ? ਮੇਬੀ ਲੋਕ ਦੇਖਦੇ ਹੋਣਗੇ, ਬੋਲੇ ਨਹੀਂ। ਕਿਤੇ ਨਾ ਕਿਤੇ ਐਜੂਕੇਸ਼ਨ 'ਚ ਪ੍ਰੋਬਲਮ ਲੱਗਦੀ ਹੈ ਵੀ ਤੁਹਾਨੂੰ ਕਿ ਕੁੜੀਆਂ ਦੀ ਐਜੂਕੇਸ਼ਨ ਦੀ ਲਾ ਸਕਦੇ ਆ ਜਾਂ ਮੁੰਡੇ ਇੰਨੇ ਕੁ ਹਵਸ ਹੋ ਗਏ ਨੇ ਕਿ ਇਹ ਚੀਜ਼ਾਂ ਨੂੰ ਕੀ ਕਰਨਾ ਚਾਹੁੰਦੇ ਨੇ?
ਮੁੰਡਿਆਂ ਨੂੰ ਨਾ, I think ਬੱਚਿਆਂ ਨੂੰ ਅੱਜ ਕੱਲ ਕਿਸੇ ਵੀ ਚੀਜ਼ ਦੀ ਐਜੂਕੇਸ਼ਨ ਜਦੋਂ ਅਸੀਂ ਦਿੰਦੇ ਆ ਨਾ, ਉਹਦੇ ਵਿੱਚ ਇਹ ਚੀਜ਼ ਦੀ ਪੜ੍ਹਾਈ ਪੜ੍ਹਾਉਣੀ ਵੀ ਬਹੁਤ ਜ਼ਰੂਰੀ ਹੈ। ਰਿਸਪੈਕਟ ਕਰਨੀ ਕਿਸੇ ਕੁੜੀ ਦੀ, ਉਹਦੀ ਇੱਜ਼ਤ ਦੀ ਰਿਸਪੈਕਟ ਕਰਨੀ।
ਬਿਲਕੁਲ ਜੀ।
ਠੀਕ ਹੈ, ਸਕੂਲਾਂ ਦੇ ਵਿੱਚ ਦੇਖੋ ਹਰ ਚੀਜ਼ ਦੀ ਅਸੀਂ ਇਹ ਚੀਜ਼ ਕਹਿੰਦੇ ਆ ਵੀ ਹਾਂਜੀ, ਆਪਣੇ ਮਾਤਾ ਪਿਤਾ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ ਤੇ ਸਤਿਕਾਰ ਕਰਨਾ ਚਾਹੀਦਾ। ਇਹ ਸਾਡੇ ਸਕੂਲ 'ਚ ਸਿਖਾਇਆ ਜਾਂਦਾ ਹੈ।
ਸਿਖਾਇਆ ਜਾਂਦਾ ਹੈ।
ਠੀਕ ਹੈ, ਵੱਡਿਆਂ ਦਾ ਆਦਰ ਕਰੋ, ਛੋਟਿਆਂ ਨੂੰ ਪਿਆਰ ਕਰੋ, ਠੀਕ ਹੈ। ਪਰ ਕਿਆ ਇਹ ਚੀਜ਼ ਸਿਖਾਉਣ ਲਈ ਰੈਡੀ ਨੇ ਕਿ ਰੇਪ ਕੇਸ ਕਰਨਾ ਤੇ ਉਹਦੀ ਸਜ਼ਾ ਕੀ ਹੈ ਤੇ ਜੇ ਕੁੜੀ ਦੀ ਇੱਜ਼ਤ ਕਿੱਦਾਂ ਕਰਨੀ ਹੈ?
ਮੈਨੂੰ ਲੱਗਦਾ ਕਿ ਇਹਦਾ ਜਿਹੜਾ ਵੀ ਜਿਵੇਂ ਆਪਾਂ ਵੇਖਦੇ ਹਾਂ ਜਦੋਂ ਰੇਪ ਕੇਸ ਹੁੰਦਾ, ਉਹਦਾ ਐਟ the point decision ਲਿੱਤਾ ਜਾਣਾ ਚਾਹੀਦਾ ਤਾਂ ਕਿ ਆਉਣ ਵਾਲੇ ਲੋਕੀ ਇਸ ਚੀਜ਼ ਨੂੰ ਕਰਨ ਤੋਂ ਡਰਨ। ਜਦੋਂ ਕੋਈ ਡਿਸੀਜਨ ਨਹੀਂ ਆ ਰਿਹਾ, ਇਹਦੇ ਉਸ ਕਾਰਨ ਹੀ ਜਿਹੜੇ ਰੇਪ ਕੇਸ ਵੱਧ ਰਹੇ ਨੇ। ਜੇ ਰੇਪ ਕੇਸ ਵੱਧ ਵੀ ਰਹੇ ਨੇ ਤੇ ਕੀ ਲੋਕਾਂ ਨੂੰ ਐਜੂਕੇਸ਼ਨ ਨਹੀਂ ਮਿਲ ਪਾ ਰਹੀ? ਮੋਰਲ ਵੈਲਿਊਜ਼ ਕੀ ਰਹੀ ਹੀ ਨਹੀਂ ਅੱਜ ਦੇ ਟਾਈਮ ਦੇ ਵਿੱਚ? ਜੇ ਆਪਾਂ ਲਗਾ ਕੇ ਚੱਲੀਏ ਵੀ ਕਿਵੇਂ ਆਪਾਂ ਰਿਸਪੈਕਟ ਕਰਨੀ ਹੈ ਕਿਸੇ ਕੁੜੀ ਦੀ, ਹਰ ਇੱਕ ਦੇ ਘਰ 'ਚ ਭੈਣਾਂ ਨੇ, ਕੀ ਉਹ ਚੀਜ਼ਾਂ ਲੋਕ ਭੁੱਲ ਚੁੱਕੇ ਨੇ?
ਪੇਰੈਂਟਸ ਜਦੋਂ ਨਾ, ਕੁਝ ਪੇਰੈਂਟਸ ਆਪਣੇ ਕੰਮਾਂ 'ਚ ਬਿਜ਼ੀ ਨੇ, ਸਕੇਜੂਲ ਦੇਖੋ ਲੋਕਾਂ ਦੇ ਸਭ ਦੇ ਉਦਾਂ ਦੇ ਨੇ।
ਬਿਲਕੁਲ।
ਪਰ ਮੈਂ ਤਾਂ ਇਹੀ ਕਹੂੰਗੀ ਵੀ ਆਪਣੇ ਬੱਚਿਆਂ ਤੇ ਧਿਆਨ ਦਿਓ, ਛੋਟੇ ਹੁੰਦੇ ਤੋਂ ਬੱਚਿਆਂ ਨੂੰ ਇੱਕ ਇਹੋ ਜਿਹੀ ਐਜੂਕੇਸ਼ਨ ਦਿਓ ਤਾਂ ਜੋ ਤੁਹਾਨੂੰ ਬਾਅਦ ਵਿੱਚ ਏਦਾਂ ਪਛਤਾਣਾ ਨਾ ਪਵੇ। ਦੇਖੋ, ਨਾਮ ਤਾਂ ਉਹਨਾਂ ਦੇ ਮੁੰਡਿਆਂ ਦੇ ਵੀ ਆ ਗਏ ਹੋਏ ਅੱਗੇ।
ਬਿਲਕੁਲ ਜੀ।
ਠੀਕ ਹੈ, ਲੇਟਰ ਔਰ ਸੂਨਰ ਫੜਿਆ ਜਾਊਗਾ ਉਹਨਾਂ ਨੂੰ।
ਬਿਲਕੁਲ।
ਪਰ ਜੋ ਉਹਨਾਂ ਦੀ ਧੀ ਵਾਪਸ ਆ ਜਾਊਗੀ, ਜਿਹੜੇ ਪੇਰੈਂਟਸ ਦੀ ਧੀ ਗਈ ਹੈ?
ਕਦੇ ਵੀ ਨਹੀਂ।
ਉਹਦਾ ਦਰਦ ਜੋ ਉਹਨੇ ਸਹਿਆ ਹੈ, ਕੋਈ ਉਹ ਸਹਿ ਕੇ ਦੱਸ ਦੂਗਾ? 132 ਕੱਟ ਉਹਦੀ ਬਾਡੀ ਤੇ ਲੱਗੇ ਨੇ।
ਲੱਗੇ ਹੋਏ ਨੇ, ਬਿਲਕੁਲ।
132 ਕੱਟ ਤੇ ਉਹਦੀ, ਮੈਂ ਕੁਝ ਵਰਡਸ ਬੋਲੂੰਗੀ, ਪੈਲਵਿਸ ਦੀ ਬੋਨ ਟੁੱਟ ਗਈ ਸੀ, ਠੀਕ ਹੈ, ਤੇ ਉਹਦੀ ਜਿਹੜੀ ਨੈਕ ਦੀ ਬੋਨ ਉਹ ਵੀ ਤੋੜ ਦਿੱਤੀ ਸੀ।
ਤੇ ਜਦੋਂ ਇਹ ਚੀਜ਼ ਹੋਈ
ਇੰਨਾ ਕੁ ਬਰੂਟਲ ਉਹਨੂੰ, ਇੰਨਾ ਕੁ ਜ਼ਿਆਦਾ ਤੁਸੀਂ ਕਹਿ ਲਓ ਵੀ ਕਿੰਨਾ ਟੌਰਚਰ ਕੀਤਾ ਹੋਊਗਾ। ਜਦੋਂ ਸਾਡੀ ਮਾੜੀ ਜਿਹੀ ਨਾ ਉਂਗਲ ਤੇ ਕੁਝ ਲੱਗ ਜੇ ਸਾਨੂੰ, ਅਸੀਂ 2-3 ਦਿਨ ਇਹ ਸੋਚਦੇ ਹਾਂ ਵੀ ਹਾਏ ਇੰਨੀ ਸੱਟ ਸਾਡੇ ਲੱਗ ਗਈ, ਪਰ ਉਸ ਕੁੜੀ ਦਾ ਤੁਸੀਂ ਦਰਦ, ਕੋਈ ਕੁੜੀ ਜਿਹੜੀ ਆ ਵੀਡੀਓ ਫੀਲ ਕਰ, ਤੁਸੀਂ ਨਾ ਕੁੜੀ ਚਾਹੇ ਮੁੰਡਾ ਵੀਡੀਓ ਨੂੰ ਦੇਖੋਗੇ, ਫੀਲ ਕਰਕੇ ਦੇਖਿਓ ਥੋੜਾ ਜਿਹਾ।
ਬਿਲਕੁਲ ਸਹੀ ਕਿ ਸਾਡਾ ਇੱਕ ਨਿੱਕਾ ਜਿਹਾ ਕੱਟ ਲੱਗ ਜੇ, ਆਪਾਂ 4 ਦਿਨ ਉਹਨੂੰ ਦੇਖਦੇ ਰਹਿੰਦੇ ਹਾਂ ਕਿ ਉਹ ਇੰਨਾ ਕੁਝ ਹੋਇਆ ਕਿ ਉਹਨੇ ਉੱਥੋਂ ਕੁਝ ਰੌਲਾ ਨਹੀਂ ਪਿਆ।
ਉਹਦੇ ਮੂੰਹ 'ਚ ਕੋਈ ਆਵਾਜ਼ ਨਹੀਂ ਨਿਕਲੀ ਹੋਵੇਗੀ ਕਿ ਆਪਾਂ ਉਹ ਚੀਜ਼ ਸੋਚ ਵੀ ਨਹੀਂ ਸਕਦੇ ਜੋ ਉਹਦੇ ਤੇ ਬੀਤੀ ਹੈ।
ਸ਼ਰਮ ਸਾਡੀਆਂ ਸਰਕਾਰਾਂ ਤੇ, ਠੀਕ ਹੈ, ਤੇ ਸ਼ਰਮਨਾਕ ਚੀਜ਼ ਮੈਂ ਕਹਿੰਦੀ ਆ ਇਹ ਜਿਹੇ ਹਸਪੀਟਲ 'ਚ ਜਿਹੜੀ ਹੋਈ ਹੈ ਇਹ ਚੀਜ਼।
ਬਿਲਕੁਲ ਹੀ।
ਇੰਸਟੀਚਿਊਟ ਸੀ ਉਹ, ਔਨ ਡਿਊਟੀ ਜਿਹਦੇ ਨਾਲ ਐਦਾਂ ਹੋਇਆ ਹੋਵੇ, ਠੀਕ ਹੈ। ਮੈਂ ਤਾਂ ਕਹਿੰਦੀ ਇਹੋ ਜਿਹੀ ਚੀਜ਼ਾਂ ਨੂੰ ਬੰਦ ਕਰਾਉਣਾ ਚਾਹੀਦਾ ਹੈ।
ਜੇਕਰ ਇਹ ਚੀਜ਼ ਇੱਕ ਹਸਪੀਟਲ 'ਚ ਹੋ ਸਕਦੀ ਹੈ, ਜਿੱਥੇ ਇੰਨੇ ਲੋਕ, ਰਸਤੇ 'ਚ ਜਾਂਦੀਆਂ ਕੁੜੀਆਂ ਨਾਲ ਕੀ ਕੀ ਹੋ ਸਕਦਾ?
ਬਹੁਤ ਕੁਝ ਹੋ ਸਕਦਾ। ਕੁੜੀਆਂ ਕਦੀ ਵੀ ਸੇਫ ਨਹੀਂ ਸੀ। ਬੇਟੀ ਬਚਾਓ, ਬੇਟੀ ਬਚਾਓ ਦੇ ਨਾਅਰੇ ਲੱਗਦੇ ਨੇ। ਤੇ ਕਿੱਥੋਂ ਬਚਾਓ, ਦੱਸੋ ਮੈਨੂੰ ਫਿਰ?
ਤੇ ਬਚਾਣਗੇ ਕੌਣ?
ਏਦਾਂ ਨਹੀਂ ਬੇਟੀਆਂ ਕੋਈ ਨਹੀਂ ਬਚਾਏਗਾ ਜਦ ਤੱਕ ਅਸੀਂ ਆਪਣੇ ਆਪ ਨੂੰ ਨਹੀਂ। ਲੋਕੀ Modernisation ਹੋ ਚੁੱਕੇ ਨੇ, ਹਨਾ?
ਆਪ ਨਹੀਂ safe।
ਲੋਕੀ ਕਹਿੰਦੇ ਨੇ ਵੀ ਅਸੀਂ ਵਧੀਆ ਕੱਪੜੇ ਪਾ ਲਏ, ਵਧੀਆ ਖਾ ਲਿਆ, ਵਧੀਆ ਪੀ ਲਿਆ, ਸਾਰਾ ਕੁਝ ਡਿਫਰੈਂਟ ਹੋ ਚੁੱਕਿਆ ਪਹਿਲਾਂ ਨਾਲੋਂ। ਪਰ ਕੀ ਤੁਸੀਂ ਆਪਣੀ ਸੋਚ ਚੇਂਜ ਕੀਤੀ ਹੈ? ਕਿਸੇ ਕੁੜੀ ਲਈ ਸੋਚ ਚੇਂਜ ਕੀਤੀ ਹੈ ਵੀ ਨਹੀਂ, ਉਹ ਕੁੜੀ ਵੀ ਉਦਾਂ ਹੀ ਆਜ਼ਾਦ ਆ ਜਿੱਦਾਂ ਕਿ ਮੁੰਡੇ ਆਜ਼ਾਦ ਨੇ?
ਜਿਵੇਂ ਕਿ ਨਹੀਂ, ਬਿਲਕੁਲ ਸਹੀ।
ਕੁੜੀਆਂ ਕਦੀ ਵੀ ਸੇਫ ਨਹੀਂ ਫੀਲ ਕਰਦੀਆਂ, ਚਾਹੇ ਉਹ ਇੰਡੀਆ 'ਚ ਚਾਹੇ ਬਾਹਰਲੀ ਕੰਟਰੀਆਂ ਨਾਲ ਮੈਂ ਕੰਪੇਅਰ ਕਰਾਂ, ਅੱਜ ਵੀ ਕਿਤੇ ਨਾ ਕਿਤੇ ਕੁੜੀਆਂ ਅਨਸੇਫ ਫੀਲ ਕਰਦੀਆਂ ਨੇ। ਜਿਹੜੀ ਆਹ ਵੀਡੀਓ ਨੂੰ ਦੇਖਣਗੇ, ਮੈਨੂੰ ਮੈਸੇਜ ਕਰਕੇ ਸਾਨੂੰ ਜ਼ਰੂਰ ਦੱਸਣ।
ਜ਼ਰੂਰ ਦੱਸਣ, ਕਮੈਂਟ ਕਰਕੇ ਦੱਸਣ ਕਿ ਇਹ ਤੁਹਾਨੂੰ ਫੀਲ ਹੋ ਰਿਹਾ, ਕੁੜੀਆਂ ਖਾਸ ਕਰਕੇ ਸਿਕਿਉਰ ਫੀਲ ਕਰ ਰਹੀਆਂ ਨੇ ਅੱਜ ਦੇ
ਕੁੜੀਆਂ ਸਿਕਿਉਰ ਫੀਲ ਕਰਦੀਆਂ ਨੇ, ਸੇਫ ਫੀਲ ਕਰਦੀਆਂ ਨੇ, ਚਾਹੇ ਉਹ ਆਪਣੇ ਕੰਮ ਤੇ ਨੇ, ਚਾਹੇ ਉਹ ਜਾ ਰਹੀਆਂ ਨੇ ਬੱਸਾਂ ਦੇ ਵਿੱਚ, ਚਾਹੇ ਉਹ ਕਿਤੇ ਵੀ ਘਰ ਦੇ ਵਿੱਚ ਆਪਣੀ ਇਹੋ ਜਿਹੀ ਫੈਮਿਲੀ ਦੇ ਵਿੱਚ, ਰਿਸ਼ਤੇਦਾਰਾਂ ਦੇ ਵਿੱਚ ਹੈਗੇ ਆ। ਮੈਨੂੰ ਤਾਂ ਕਈ ਵਾਰ ਇਹੋ ਜਿਹੇ ਕੇਸ ਵੀ ਸੁਣੇ ਜਿਹੜੇ ਰਿਸ਼ਤੇਦਾਰਾਂ ਵੱਲੋਂ ਵੀ ਕੁੜੀਆਂ ਨੂੰ ਮੋਲੈਸਟ ਕੀਤਾ ਜਾਂਦਾ ਹੈ।
ਦੇਖੋ।
ਬਹੁਤ ਕੁਝ ਹੁੰਦਾ ਹੈ ਜੀ, ਮੇਬੀ ਅੱਧੇ ਕੇਸ ਸਾਹਮਣੇ ਹੀ ਨਹੀਂ ਆਉਂਦੇ।
ਸਾਹਮਣੇ ਨਹੀਂ ਆਉਂਦੇ।
ਠੀਕ ਹੈ, ਬਹੁਤ ਸ਼ਰਮਨਾਕ ਗੱਲ ਹੈ। ਮੈਂ ਤਾਂ ਇਹੀ ਕਹੂੰਗੀ ਵੀ ਲਾਅ ਐਂਡ ਆਰਡਰ ਇਹੋ ਜਿਹੇ ਬਣਾਏ ਜਾਣ ਕਿ ਜਿਹੜੇ ਅੱਗੇ ਕਰਨ ਵਾਲੇ ਉਹ ਪਹਿਲਾਂ ਸੋਚਣ, ਉਹਨਾਂ ਦਾ ਡਰ ਇਹੋ ਜਿਹਾ ਬਣ ਜਾਵੇ ਨਾ ਕਿ ਉਹਨਾਂ ਦਿਮਾਗ 'ਚ ਇਹ ਖਿਆਲ ਹੀ ਕਿਉਂ ਆਇਆ?
ਖਿਆਲ ਹੀ ਕਿਉਂ ਆਇਆ? ਤੇ ਆ ਵੀ ਗਿਆ ਤੇ ਇੰਨੀਆਂ ਦਰਦਨਾਕ ਚੀਜ਼ਾਂ ਲੋਕੀ ਕਰ ਰਹੇ ਨੇ, ਆਇਆ ਤੇ ਕਿਉਂ ਆਇਆ? ਕਿ ਉਹਨਾਂ ਨੂੰ ਮੋਰਲ ਵੈਲਿਊਜ਼ ਸਿਖਾਈਆਂ ਨਹੀਂ ਗਈਆਂ? ਕਿ ਮੈਨੂੰ ਇਹ ਲੱਗਦਾ ਕਿ ਸਟੂਡੈਂਟਸ ਨੂੰ, ਜਿਵੇਂ ਬੱਚੇ ਐ, ਉਹਨਾਂ ਨੂੰ ਸ਼ੁਰੂ ਤੋਂ ਕੋਈ ਮੋਰਲ ਸਾਇੰਸ ਵਗੈਰਾ ਜਾਂ ਮੋਰਲ ਵੈਲਿਊਜ਼ ਦਾ ਕੋਈ ਸਟੱਡੀ ਕਰਵਾਉਣੀ ਚਾਹੀਦੀ ਹੈ, ਤਾਂ ਕਿ ਉਹਨਾਂ ਦੇ ਦਿਮਾਗ 'ਚ ਇਹ ਚੀਜ਼ ਪਾਈ ਜਾਵੇ। ਅੱਜ ਕੱਲ੍ਹ ਸੋਸ਼ਲ ਮੀਡੀਆ ਮਾਡਰਨ ਹੋਇਆ, ਪਰ ਉਹਦੇ ਨਾਲ ਬਹੁਤ ਚੀਜ਼ਾਂ ਐਕਟਿਵ ਵੀ ਹੋਈਆਂ। ਆਪਾਂ ਵਾਇਰਲਸ ਵੀਡੀਓ ਵੇਖਦੇ ਹਾਂ, ਬਹੁਤ ਕੁਝ ਹੋ ਜਾਂਦਾ। ਉਹ ਚੀਜ਼ਾਂ ਨੂੰ ਛੱਡ ਕੇ ਕਿ ਉਹਨਾਂ ਨੂੰ ਕੁਝ ਰਿਸਪੈਕਟਫੁਲੀ ਪੜ੍ਹਾਉਣਾ ਚਾਹੀਦਾ ਵੀ ਜਿਹੜੇ ਰਿਸਪੈਕਟ ਕਰਨ।
ਦੇਖੋ, ਮੈਂ ਤਾਂ ਇਹ ਕਹੂੰਗੀ ਵੀ ਲੋਕਾਂ ਦੀ ਜਿਹੜੀ ਮਾਨਸਿਕਤਾ ਨਾ, ਬਹੁਤ ਵੀਕ ਹੈ ਉਹ। ਉਹਨਾਂ ਦੀ ਕਿਸੇ ਨੂੰ ਜੱਜ ਕਰਨਾ, ਕਿਸੇ ਦੇ ਲਈ ਗਲਤ ਸੋਚਣਾ ਬਹੁਤ ਈਜ਼ੀਲੀ ਅਸੀਂ ਕਰ ਲੈਂਦੇ ਹਾਂ। ਉਹ ਵੀਕਨੈਸ ਦੀ ਨਿਸ਼ਾਨੀ ਹੈ ਸਾਡੇ।
ਬਿਲਕੁਲ ਜੀ।
ਠੀਕ ਹੈ, ਇੱਕ ਸਟਰੋਂਗ ਪਰਸਨ, ਸਟਰੋਂਗ ਵਧੀਆ ਇਨਸਾਨ, ਉਹ ਕਦੀ ਵੀ ਇਹੋ ਜਿਹੇ ਕੰਮ 'ਚ ਨਾ ਤਾਂ ਪਏਗਾ ਤੇ ਨਾ ਹੀ ਸੋਚ ਹੋਏਗੀ ਉਹਦੀ। ਜੇ ਤੁਹਾਡੇ ਬੱਚੇ ਕਿਸੇ ਇਹੋ ਜਿਹੀ ਡਿਪਰੈਸ਼ਨ ਜਾਂ ਕੋਈ ਪ੍ਰੋਬਲਮ ਤੁਹਾਨੂੰ ਲੱਗਦੀ ਹੈ, ਬੱਚਿਆਂ ਨਾਲ ਸ਼ੇਅਰ ਕਰੋ, ਬੱਚਿਆਂ ਨੂੰ ਪੁੱਛੋ ਵੀ ਕੀ ਪ੍ਰੋਬਲਮ ਹੈ ਤੇ ਬੱਚੇ ਵੀ ਪੇਰੈਂਟਸ ਨਾਲ ਸ਼ੇਅਰ ਕਰਨ, ਬਜਾਏ ਕਿ ਉਹਨਾਂ ਦਾ ਗੁੱਸਾ ਜਾਂ ਫਿਰ ਉਹਨਾਂ ਦੀਆਂ ਗਲਤ ਹਰਕਤਾਂ ਇਹੋ ਜਿਹੀਆਂ ਅੱਗੇ ਸਾਹਮਣੇ ਆਉਣ।
Share ਕਰਨ। ਮਤਲਬ ਇਹ ਜਿਹੜੀ ਸੰਗ ਸ਼ਰਮ ਵਾਲਾ ਡਿਫਰੈਂਸ ਆਪਣੇ ਪੇਰੈਂਟਸ ਦੇ ਵਿੱਚ, ਉਹ ਹੁਣ ਬੰਦ ਕੀਤਾ ਜਾਵੇ। ਚਾਹੇ ਕਿਸੇ ਕੁੜੀ ਨੂੰ ਪ੍ਰੋਬਲਮ ਹੈ, ਚਾਹੇ ਪੇਰੈਂਟਸ ਨੂੰ ਲੱਗ ਰਿਹਾ ਕਿ ਸਾਡਾ ਬੱਚਾ ਕਿਸੇ ਪ੍ਰੋਬਲਮ 'ਚ ਹੈ, ਉਹ ਸ਼ੇਅਰ ਕੀਤੀ ਜਾਵੇ, ਤਾਂ ਹੀ ਆਪਾਂ ਕਿਤੇ ਨਾ ਕਿਤੇ ਇਸ ਚੀਜ਼ ਦਾ ਹੱਲ ਕਰ ਸਕਦੇ ਹਾਂ।
ਬਿਲਕੁਲ ਜੀ, ਮੈਂ ਤਾਂ ਇਹੀ ਕਹੂੰਗੀ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ।
ਸ਼ੇਅਰ ਕਰੋ।
ਠੀਕ ਹੈ, ਤੇ ਉਹਨੂੰ ਇਨਸਾਫ ਮਿਲਣਾ ਚਾਹੀਦਾ। ਮੌਮਿਤਾ ਨੂੰ ਬਹੁਤ ਜ਼ਰੂਰੀ ਹੈ, ਕਿਉਂਕਿ 31 ਸਾਲ ਦੀ ਬੇਟੀ ਜਿਹੜੀ ਉਹ ਡਾਕਟਰ ਸੀਗੀ, ਉਹਦੇ ਪੇਰੈਂਟਸ ਦੇ ਕਿੰਨੇ ਕੁ ਜ਼ਿਆਦਾ ਉਹਦੇ ਲਈ ਖਵਾਬ ਹੋਣਗੇ, ਵਧੀਆ ਸ਼ੌਂਕ ਰੱਖਦੇ ਹੋਣਗੇ ਕਿ ਉਹ ਕੁੜੀ ਲਈ ਕੀ ਇਸ ਉਮਰ ਦੇ ਵਿੱਚ ਆ ਕੇ ਡਾਕਟਰ ਬਣ ਕੇ ਤੇ ਬਾਅਦ ਵਿੱਚ ਉਹਨਾਂ ਇੰਨੀ ਵੱਡੀ ਘਟਨਾ ਹੋ ਜਾਂਦੀ ਹੈ। ਸਾਰੇ ਇੰਡੀਆ ਲਈ ਸ਼ੇਮ ਹੈ, ਸ਼ੇਮ ਇੰਡੀਆ, ਮੈਂ ਤਾਂ ਇਹੀ ਕਹੂੰਗੀ, ਠੀਕ ਹੈ। ਤੇ ਜੇ ਇਸ ਵੀਡੀਓ ਨੂੰ ਦੇਖ ਰਹੇ ਨੇ, ਸ਼ੇਅਰ ਕਰਨ ਤੇ ਕਮੈਂਟ ਜ਼ਰੂਰ ਕਰਨ।
ਜ਼ਰੂਰ ਕਰਨ।
ਹਾਂਜੀ।
So thank you so much ਸਾਡੀ ਵੀਡੀਓ ਵੇਖਣ ਦੇ ਲਈ।
ਹਾਂਜੀ, thank you so much.